Master Somraj ji, gold medal state award, Phagwara.
ਸਾਹਿਬ ਕਮਾਲ, ਜਗਤ ਗੁਰੂ, ਦੁਨੀਆ ਦੇ ਮਹਾਨ ਫਿਲਾਸਫਰ, ਚੌਹਾਂ ਯੁੱਗਾਂ ਦੀ ਸ਼ਖਸੀਅਤ, ਕਿਰਤ ਦੇ ਕਰਮ ਯੋਗੀ, ਮਨੁੱਖੀ ਅਧਿਕਾਰਾਂ ਦੇ ਲੰਬਰਦਾਰ, ਮਾਨਵਤਾ ਦੇ ਮਸੀਹਾ, ਅਧਿਆਪਕਾਂ ਦੇ ਪਿਤਾਮਾ, ਗਿਆਨ ਦੇ ਚਾਨਣ ਮਨਾਰੇ, ਇਸਤਰੀਆਂ ਨੂੰ ਸਧਾਰਨ ਦਰਜੇ ਤੋਂ ਸੰਤ ਦਾ ਦਰਜਾ ਪ੍ਰਦਾਨ ਕਰਨ ਵਾਲੇ, ਬੇਗਮਪੁਰੇ ਦੇ ਰਚਨਹਾਰ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ, ਵਿਸ਼ਵ ਰਤਨ ਦੇ ਰਾਹ ਦਸੇਰਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ, ਉਹਨਾਂ ਦੇ ਫਲਸਫੇ ਨੂੰ ਸਮਰਪਿਤ ਇਹ ਪਹਿਲਾ ਮਹਾਨ ਸੰਤ ਸੰਮੇਲਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਵੈਲਫੇਅਰ ਸੁਸਾਇਟੀ ਤੇ ਬੇਗਮਪੁਰਾ ਜੋ ਦਿੜਬਾ ਦੀਆਂ ਇਲਾਕੇ ਦੀਆਂ ਸੰਗਤਾਂ, ਉਹਨਾਂ ਨੇ ਬੜੇ ਸਤਿਕਾਰ ਨਾਲ, ਸ਼ਰਧਾ ਨਾਲ ਆਯੋਜਿਤ ਕੀਤਾ। ਸੰਤਾਂ ਮਹਾਂਪੁਰਸ਼ਾਂ ਨੂੰ ਬੁਲਾਇਆ। ਦਾਸ ਵੀ 25-30 ਦਿਨਾਂ ਤੋਂ ਤਿਆਰੀ ਕਰ ਰਿਹਾ ਸੀ ਵੀ ਜਾਣਾ ਮਾਲਵੇ ਦੀ ਧਰਤੀ ਤੇ। ਮੈਨੂੰ ਕਹਿੰਦੇ 2 ਮਿੰਟ ਬੋਲਣਾ, ਕੋਈ ਗੱਲ ਨਹੀਂ, ਆਪਾਂ 1 ਮਿੰਟ ਘੱਟ ਹੀ ਬੋਲਾਂਗੇ। ਇਹ ਸਾਡੇ ਕੋਲ ਪਹਿਲਾ ਪ੍ਰਸ਼ਨ ਹੈ ਕਿ ਬੀਬੀਆਂ ਸੰਤਾਂ ਦੇ ਕਿਉਂ ਜਾਂਦੀਆਂ ਨੇ? ਬੀਬੀਆਂ ਸੰਤਾਂ ਦੇ ਕਿਉਂ ਜਾਂਦੀਆਂ ਨੇ? ਸੰਤਾਂ ਨੂੰ ਕਿਉਂ ਮੰਨਦੀਆਂ ਨੇ? ਸਾਧ ਸੰਗਤ ਜੀਓ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜਦੋਂ ਭਾਰਤ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਡੇ ਦੁਆਬੇ ਦੇ ਦੋ ਮਹਾਨ ਸੰਤ, ਸੰਤ ਬ੍ਰਹਮਦਾਸ ਜੀ ਡੇਰਾ ਅਕਲਪੁਰਾ ਰੋਡ ਫਿਲੌਰ ਤੇ ਡੇਰਾ ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ ਦੇ ਬਾਨੀ ਸੰਤ ਸਰਵਣਦਾਸ ਮਹਾਰਾਜ ਜੀ ਨੂੰ ਮਿਲੇ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਜੀ, ਆ ਮੇਰੇ ਕੋਲ ਪੈਨ ਹੈ, ਮੈਨੂੰ ਭਾਰਤ ਦਾ ਵਿਧਾਨ ਲਿਖਣ ਦਾ ਮੌਕਾ ਮਿਲਿਆ, ਦੱਸੋ ਮੈਂ ਇਸ ਪੈਨ ਨਾਲ ਕੀ ਲਿਖ ਦਿਆਂ? ਤਾਂ ਮਹਾਰਾਜ ਮਹਾਪੁਰਸ਼ਾਂ ਨੇ ਆਖਿਆ, ਕੌਮ ਦਾ ਸ਼ੇਰਾ, ਕੌਮ ਦੀ ਭਲਾਈ ਲਈ ਸੋਚਦਾ, ਡਟਿਆ ਰਹਿ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ। ਜੇ ਤੂੰ ਸਾਨੂੰ ਪੈਨ ਦਿਖਾ ਲਿਆ, ਮੈਨੂੰ ਕਲਮ ਦੀ ਤਾਕਤ ਦਿਖਾਈ ਹੈ, ਤਾਂ ਕੰਨ ਖੋਲ ਕੇ ਸੁਣੋ, ਉਹਨਾਂ ਨੇ ਕਿਹਾ, ਕੌਮ ਦਾ ਸ਼ੇਰਾ, ਇਹ ਸਾਡੀਆਂ ਧੀਆਂ ਭੈਣਾਂ ਇਹ ਸਵੇਰੇ ਉੱਠਦੀਆਂ ਨੇ, ਇਹਨਾਂ ਨੂੰ ਮੂੰਹ ਧੋਣਾ ਨਹੀਂ ਮਿਲਦਾ, ਇਹਨਾਂ ਨੂੰ ਆਪਣੇ ਬੱਚੇ ਦੇਖਣੇ ਨਹੀਂ ਮਿਲਦੇ, ਇਹਨਾਂ ਨੂੰ ਲੱਸੀ ਨਸੀਬ ਨਹੀਂ ਹੁੰਦੀ, ਇਹਨਾਂ ਨੂੰ ਰੋਟੀ ਨਸੀਬ ਨਹੀਂ ਹੁੰਦੀ। ਇਹ ਸਵੇਰੇ ਉੱਠਦੀਆਂ, ਰੰਬਾ ਚੱਕਦੀਆਂ, ਦਾਤੀ ਚੱਕਦੀਆਂ, ਇਹ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਪੱਠੇ ਖੋਤਣ ਜਾਂਦੀਆਂ। ਇਹਨਾਂ ਨੂੰ ਜ਼ਿਮੀਂਦਾਰ ਮੂੰਹ ਆਇਆ ਬੋਲਦੇ ਨੇ, ਇਹਨਾਂ ਨੂੰ ਬੋਲ ਕਬੋਲ ਕਰਦੇ ਨੇ, ਇਹਨਾਂ ਦੀ ਬੇਇੱਜ਼ਤੀ ਕਰਦੇ ਨੇ। ਇਹ ਆਉਂਦੀਆਂ ਸਾਡੇ ਚਰਨਾਂ 'ਚ ਫਰਿਆਦ ਕਰਦੀਆਂ, ਮਹਾਰਾਜ ਜੀ, ਇਹ ਪਸ਼ੂਆਂ ਵਾਲੀ ਜ਼ਿੰਦਗੀ ਤੋਂ, ਇਹ ਗੁਲਾਮੀ ਵਾਲੀ ਜ਼ਿੰਦਗੀ ਤੋਂ ਸਾਨੂੰ ਛੁਟਕਾਰਾ ਕਦੋਂ ਮਿਲੇਗਾ? ਫਿਰ ਸੰਤਾਂ ਨੇ ਕਿਹਾ, ਜੇ ਕੌਮ ਦਾ ਸ਼ੇਰਾ ਸਾਨੂੰ ਕਲਮ ਦਿਖਾਈ ਹੈ ਤਾਂ ਕੰਨ ਖੋਲ ਕੇ ਸੁਣ ਲੈ, ਜੇ ਇਹਨਾਂ ਦੇ ਹੱਥੋਂ ਤੂੰ ਰੰਬੀਆਂ ਛਡਾ ਦਵੇਂ, ਇਹਨਾਂ ਦੇ ਹੱਥੋਂ ਤੂੰ ਦਾਤੀਆਂ ਛਡਾ ਦਵੇਂ, ਇਹਨਾਂ ਦੇ ਹੱਥੋਂ ਪੱਲੀਆਂ ਛਡਾ ਦਵੇਂ, ਇਹਨਾਂ ਨੂੰ ਖੇਤਾਂ ਤੋਂ ਜਾਣਾ ਬੰਦ ਕਰ ਦਵੇਂ, ਇਹਨਾਂ ਨੂੰ ਜੇ ਕੁਰਸੀ ਤੇ ਬਿਠਾ ਦਵੇਂ, ਫੇਰ ਅਸੀਂ ਕਹਾਂਗੇ ਤੇਰੀ ਕਲਮ ਦੇ ਵਿੱਚ ਤਾਕਤ ਆ। ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਖਿਆ, ਮਹਾਰਾਜ ਜੀ, ਮੈਂ ਜਿੰਦਾ ਰਹਾਂ ਜਾਂ ਨਾ ਰਹਾਂ, ਮੈਂ ਭਾਰਤ ਦੇ ਵਿਧਾਨ ਦੇ ਵਿੱਚ ਇਹਨਾਂ ਇਸਤਰੀਆਂ ਨੂੰ, ਇਹਨਾਂ ਧੀਆਂ ਭੈਣਾਂ ਨੂੰ ਉਹ ਕੁਰਸੀਆਂ ਬਖਸ਼ ਕੇ ਜਾਵਾਂਗਾ। ਸ਼ਰਤ ਆ ਇਹ ਕੁਰਸੀਆਂ ਤੇ ਬੈਠਣ ਦੇ ਯੋਗ ਹੋਣ, ਲਾਇਕ ਹੋਣ। ਉਹ ਕਦੋਂ ਹੋਊਗੀਆਂ? ਜਦੋਂ ਇਹ ਪੜਨਗੀਆਂ, ਇਹ ਜਦੋਂ ਸਕੂਲਾਂ 'ਚ ਜਾਣਗੀਆਂ, ਇਹਨਾਂ ਦੇ ਵਿੱਚੋਂ ਅਗਿਆਨਤਾ ਖਤਮ ਹੋਊਗੀ, ਇਹਨਾਂ ਨੂੰ ਪਤਾ ਲੱਗ ਜਾਊਗਾ ਬਈ ਸੱਚ ਕੀ ਹੈ। ਇਸ ਕਰਕੇ ਤੁਹਾਡੇ ਵਿੱਚੋਂ ਬਹੁਤ ਸਾਰੀਆਂ ਬੀਬੀਆਂ ਜਿਹੜੀ ਪੰਜਾਬ ਸਰਕਾਰ ਦੀ ਨੌਕਰੀ ਕਰਦੀਆਂ, ਕੁਰਸੀ ਤੇ ਬੈਠਦੀਆਂ, ਸਾਡੀਆਂ ਨੂੰਹਾਂ ਜਾਂਦੀਆਂ, ਉਹ ਕਿਹਦੀ ਬਦੌਲਤ ਹੈ? ਸੰਤਾਂ ਮਹਾਪੁਰਸ਼ਾਂ ਦੀ ਬਦੌਲਤ ਹੈ। ਉਸੇ ਟੀਚੇ ਨੂੰ ਲੈ ਕੇ ਸੰਤ ਮਹਾਰਾਜ ਜੀ, ਸੰਤ ਕੁਲਵੰਤ ਰਾਮ ਜੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਮਹਾਰਾਜ ਜੀ ਬਾਰ-ਬਾਰ ਨਗਰਾਂ ਦੇ ਵਿੱਚ ਜਾਂਦੇ ਐ ਤੇ ਗਿਆਨ ਦੀ ਗੱਲ ਕਰਦੇ ਐ। ਸਾਡੇ ਜੱਸੀ ਤੱਲਣ ਜੀ ਜਦੋਂ ਵੀ ਸਾਡੀ ਕੌਮ ਦੇ ਉੱਤੇ, ਸਾਡੇ ਗੁਰੂ ਘਰ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਆਂਚ ਕਰਦਾ ਤੇ ਇਹ ਸਭ ਤੋਂ ਪਹਿਲਾਂ ਉੱਥੇ ਜਾਂਦੇ ਨੇ। ਸਾਧ ਸੰਗਤ ਜੀਓ, ਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਜਨੇਊ ਪਹਿਨਿਆ ਤੇ ਉਦੋਂ ਪੰਡਤ ਇਕੱਠੇ ਹੋ ਕੇ ਆ ਗਏ ਵੀ ਇਹ ਜਨੇਊ ਕਾਹਨੂੰ ਪਹਿਨਦਾ?
ਤਾਂ ਉਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਇਹ ਤਿੰਨ ਧਾਗਿਆਂ ਤੋਂ ਬਿਨਾਂ ਮੇਰੀ ਜਾਨ ਨਹੀਂ ਨਿਕਲ ਚੱਲੀ, ਪਰੰਤੂ ਇੱਕ ਬੰਦਾ ਪਾਉਂਦਾ, ਇੱਕ ਨੂੰ ਤੁਸੀਂ ਪਾਉਣ ਨਹੀਂ ਦਿੰਦੇ। ਇਹ ਮੇਰੀ ਜ਼ਮੀਰ ਨੂੰ ਬਾਰ-ਬਾਰ ਇਹ ਚੈਲੰਜ ਕਰਦਾ ਕਿ ਤੂੰ ਬੰਦਾ ਨਹੀਂ, ਤੂੰ ਬੰਦਾ ਨਹੀਂ। ਇਹ ਮੈਨੂੰ ਬਾਰ-ਬਾਰ ਚੈਲੰਜ ਕਰਦਾ ਕਿ ਤੂੰ ਬੰਦਿਆਂ 'ਚ ਬਹਿਣ ਵਾਲਾ ਨਹੀਂ। ਇਹੀ ਗੱਲ ਜਿਹੜੀ ਹੈ ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਚੁਦਾਰ ਤਾਲ ਤੇ ਪਾਣੀ ਲੈਣ ਗਏ ਮਹਾੜ ਦੇ ਵਿੱਚ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਇਹ ਪਾਣੀ ਦੀਆਂ ਚਾਰ ਬੂੰਦਾਂ ਦੁੱਖੋਂ ਮੇਰੀ ਜਾਨ ਨਹੀਂ ਨਿਕਲ ਚੱਲੀ, ਪਰ ਇਹਨੂੰ ਰੋਕਣਾ ਜਿਹੜਾ ਹੈ ਉਹ ਮੇਰੀ ਬਾਰ-ਬਾਰ ਜ਼ਮੀਰ ਦੇ ਉੱਤੇ ਹਥੌੜਾ ਮਾਰਦਾ ਕਿ ਤੂੰ ਬੰਦਾ ਨਹੀਂ। ਤਾਂ ਉਹ ਜਿਹੜੀ ਗੱਲ ਸੀਗੀ ਉਹ ਸਾਡੇ ਕੌਮੀ ਕਵੀ ਸ਼੍ਰੀ ਨਰਿੰਦਰ ਪ੍ਰਕਾਸ਼ ਖੇਦੀ ਜੀ ਨੇ ਲਿਖੀ ਹੈ। ਅਣਖ ਦੀ ਗੱਲ ਉਹਨਾਂ ਨੇ ਲਿਖਿਆ, ਜਿਹੜੀ ਸ਼ੇਰ ਦੇ ਮੂੰਹ ਵਿੱਚ ਆ ਜਾਏ ਬੱਕਰੀ, ਜਿਹੜੀ ਸ਼ੇਰ ਦੇ ਮੂੰਹ ਵਿੱਚ ਆ ਜਾਏ ਬੱਕਰੀ, ਉਹਦੇ ਹੱਡ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਸ ਦਰਖਤ ਦੀਆਂ ਜੜ੍ਹਾਂ ਨੂੰ ਸਿਉਂਕ ਲੱਗ ਜਾਏ, ਉਹਦੇ ਪੱਤ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਸ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਅੱਜ ਵੀ ਨਹੀਂ, ਉਹ ਕੱਲ ਵੀ ਨਹੀਂ। ਜਿਸ ਕੌਮ ਚੋਂ ਅਣਖ ਦੀ ਰਤ ਸੁੱਕ ਜਾਏ, ਉਹ ਕੌਮ ਘੜੀ ਵੀ ਨਹੀਂ, ਉਹ ਕੌਮ ਪਲ ਵੀ ਨਹੀਂ, ਉਹ ਕੌਮ ਘੜੀ ਵੀ ਨਹੀਂ, ਉਹ ਕੌਮ ਪਲ ਵੀ ਨਹੀਂ। ਇਹ ਅਣਖਾਂ ਦੇ ਸੌਦੇ ਆ। ਗੁਰੂ ਰਵਿਦਾਸ ਮਹਾਰਾਜ ਜੀ ਨੇ ਅਣਖ ਜਗਾਈ, ਉਹਨਾਂ ਲੋਕਾਂ ਨੂੰ ਆਖਿਆ ਇਹ ਪਰਮਾਤਮਾ ਜਿਹੜਾ ਹੈ ਉਹ ਤੁਹਾਡੇ ਗੁਲਾਮ ਨਹੀਂ, ਨਾ ਤੁਹਾਡੇ ਮੰਤਰਾਂ ਦੇ ਗੁਲਾਮ ਹੈ। ਮਹਾਰਾਜ ਜੀ ਨੇ ਕੀ ਆਖਿਆ? ਆਪਣ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਤਾਂ ਸਾਧ ਸੰਗਤ ਜੀਓ, ਬਾਰ-ਬਾਰ ਆਪਾਂ ਨੂੰ ਸਮੇਂ ਦੀ ਜਿਹੜੀ ਹੈ, ਸਮੇਂ ਦੀ ਘਾਟ। ਮਹਾਰਾਜ ਜੀ ਨੇ ਇੱਕ ਗੱਲ ਹੋਰ ਦੱਸੀ ਹੈ, ਮੈਨੂੰ ਇਹ ਗੱਲ ਕਲੀਅਰ ਕਰਨ ਲਈ ਕਿਹਾ। ਮੈਂ ਸਾਰੇ ਗ੍ਰੰਥ ਪੜ੍ਹੇ, ਕੁਰਾਨ ਸ਼ਰੀਫ ਪੜ੍ਹਿਆ, ਬਾਈਬਲ ਪੜ੍ਹੀ, ਬਾਈਬਲ ਦਾ ਮੈਂ ਡਿਪਲੋਮਾ ਪਾਸ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਪਤਾ ਨਹੀਂ ਮੈਂ 100 ਵਾਰ ਫਰੀਦਕੋਟ ਦੇ ਜਿਹੜੇ 52 ਕਵੀ ਉਹਨਾਂ ਨੇ ਤਰਜਮਾ ਕੀਤਾ ਭਾਸ਼ਾ ਵਿਭਾਗ ਦਾ, ਉਹ ਮੈਂ ਪੜ੍ਹਿਆ, ਉਹ ਸਾਰਾ ਪੜ੍ਹਿਆ, ਅੰਮ੍ਰਿਤ ਬਾਣੀ ਵੀ ਸਾਰੀ ਪੜ੍ਹੀ ਆ। ਸਾਧ ਸੰਗਤ ਜੀ, ਉਹ ਸਾਡੇ ਬਜ਼ੁਰਗਾਂ ਨੂੰ ਬਾਰ-ਬਾਰ ਲੋਕ ਕਹਿੰਦੇ ਆ ਕਿ ਗੁਰੂ ਰਵਿਦਾਸ ਤੁਹਾਨੂੰ ਸਰਾਫ ਦੇ ਗਿਆ, ਤੁਸੀਂ ਇਕੱਠੇ ਨਹੀਂ ਹੋ ਸਕਦੇ। ਇਹ ਬਿਲਕੁਲ ਝੂਠ ਹੈ, ਕਿਸੇ ਵੀ ਗ੍ਰੰਥ 'ਚ ਨਹੀਂ ਮਿਲਦਾ, ਕਿਸੇ ਕਿਤਾਬ 'ਚ ਨਹੀਂ ਮਿਲਦਾ।
ਤਾਂ ਸਾਧ ਸੰਗਤ ਜੀਓ, ਗੁਰੂ ਰਵਿਦਾਸ ਮਹਾਰਾਜ ਦਾ ਇੱਕ ਸ਼ਲੋਕ ਆਉਂਦਾ ਹੈ, ਜਾਤ ਜਾਤ ਮੇ ਜਾਤ ਹੈ ਜਿਉ ਕੇਲਨ ਮੇ ਪਾਤ, ਰਵਿਦਾਸ ਮਨੁੱਖ ਨਾ ਜੁੜ ਸਕੀ ਜੋ ਲੋ ਜਾਤ ਔਰ ਜਾਤ। ਜੇ ਤੁਸੀਂ ਜਾਤ ਜਾਤ ਦੀ ਗੱਲ ਕਰੋਗੇ ਤਾਂ ਇਹ ਸਮਾਜ ਜਿਹੜਾ ਉਹ ਕਦੇ ਵੀ ਇਕੱਠਾ ਨਹੀਂ ਹੋ ਸਕਦਾ। ਮਹਾਰਾਜ ਜੀ ਨੇ ਕੀ ਕਿਹਾ? ਜਾਤ ਪਾਤ ਕੇ ਫੇਰ ਮੇ ਉਲਝੇ ਰਹੇ ਸਭ ਲੋਗ, ਰਵਿਦਾਸ ਮਨੁੱਖਤਾ ਕੋ ਖਾਤ ਹੈ ਜਾਤ ਪਾਤ ਕਾ ਰੋਗ। ਇਹ ਜਾਤ ਪਾਤ ਨਾਲ ਹੀ ਸਮਾਜ ਜਿਹੜਾ ਆ ਉਹ ਟੁੱਟਦਾ ਹੈ। ਦੁਨੀਆ ਵਾਲੋ, ਮਹਾਰਾਜ ਜੀ ਦਾ ਸੰਦੇਸ਼ ਕਿ ਗਿਆਨ ਪ੍ਰਾਪਤ ਕਰੋ, ਗਿਆਨ ਪ੍ਰਾਪਤ ਕਰੋ ਤੇ ਤੁਸੀਂ ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਸਕੂਲ ਭੇਜੋ, ਕਿਤੇ ਕਿਤੇ ਜਾ ਕੇ ਅਚਨਚੇਤ ਦੇਖ ਕੇ ਵੀ ਆਇਆ ਕਰੋ ਬੱਚੇ ਸਕੂਲੇ ਗਏ ਵੀ ਆ ਕਿ ਰਸਤੇ 'ਚ ਹੀ ਆ। ਮਾਸਟਰਾਂ ਨਾਲ, ਭੈਣਜੀਆਂ ਨਾਲ ਲੜਿਆ ਨਾ ਕਰੋ, ਉਹਨਾਂ ਨੂੰ ਕਿਹਾ ਕਰੋ ਵੀ ਇਹਦਾ ਧਿਆਨ ਰੱਖੋ, ਉੱਥੇ ਲੜਨ ਨਾ ਜਾਇਆ ਕਰੋ। ਤਾਂ ਅਸੀਂ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਬੇਗਮਪੁਰਾ ਆ ਉਹ ਵਸਾ ਸਕਦੇ ਆ। ਬਹੁਤ ਸਾਰਾ ਮੈਂ ਨੋਟ ਕਰਕੇ ਲਿਆਇਆ ਸੀਗਾ, ਪਰੰਤੂ ਸਮੇਂ ਦੀ ਘਾਟ ਹੋਣ ਕਰਕੇ ਇਹ ਪੂਰਾ ਨਹੀਂ ਹੋ ਸਕਿਆ। ਫੇਰ ਕਿਤੇ ਮੌਕਾ ਮਿਲਿਆ, ਕਿਉਂਕਿ ਮਾਲਵੇ ਦੀ ਧਰਤੀ ਤੇ ਮੈਨੂੰ ਪਹਿਲੀ ਵਾਰ ਇੱਧਰ ਆਉਣ ਦਾ ਮੌਕਾ ਮਿਲਿਆ। ਮਹਾਂਪੁਰਸ਼ਾਂ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਨਾਲ ਲੈ ਕੇ ਆਏ। ਤੜਕੇ 6 ਵਜੇ ਦੇ ਚੱਲੇ ਹੋਏ ਹਾਂ। Begampura and doctor BR Ambedkar welfare society Dirba, ਇਹਨਾਂ ਸਾਰਿਆਂ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ, ਜਿਹੜੇ ਮੀਡੀਆ ਦਾ ਨੋਟ ਕਰਦੇ ਉਹਨਾਂ ਦਾ, ਜਿਨ੍ਹਾਂ ਨੇ ਸਿੱਧਾ 206 ਦੇਸ਼ਾਂ ਵਿੱਚ ਪ੍ਰਸਾਰਣ ਕੀਤਾ, ਉਹਨਾਂ ਸਾਰਿਆਂ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ, ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਗੁਰੂ ਘਰ ਦੇ ਵਜ਼ੀਰਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਦੁਆਬੇ ਨੂੰ ਮਾਣ ਬਖਸ਼ਿਆ, ਇੱਥੇ ਆ ਕੇ ਬੋਲਣ ਦਾ ਮੌਕਾ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਜੈਕਾਰਾ ਬੁਲੰਦ ਕਰੀਏ। ਤੁਹਾਡੀ ਆਵਾਜ਼ ਕਾਸ਼ੀ ਬਨਾਰਸ ਤੱਕ ਜਾਣੀ ਚਾਹੀਦੀ ਹੈ। ਲਿਖ ਲਓ ਵੀ ਤੁਸੀਂ ਜਾਣਾ ਜਾਂ ਨਹੀਂ ਜਾਣਾ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਕੀ ਜੈ।
ਗੁਰਦੇਵ, ਧੰਨ ਗੁਰਦੇਵ।
ਧੰਨ ਗੁਰੂਦੇਵ।